ਲਓ ਜੀ, ਅੱਜ ਪ੍ਰੀਤ ਮੋਟਰ ਤੇ ਆਏ ਸੀ ਤੇ ਤੁਹਾਡੀ ਮੈਂ ਗੱਲਬਾਤ ਕਰਾਉਣਾ ਪ੍ਰੀਤ ਮੋਟਰ ਵਾਲਿਆਂ ਨਾਲ, ਤੇ ਉਹ ਦੱਸਦੇ ਨੇ ਵੀ ਕਿੰਨੀਆਂ ਨੇਗੀਆਂ ਸਕੂਟਰੀਆਂ ਦੀ। ਇਹਨਾਂ ਨੇ ਲਾਈ ਹੋਈ ਹੈ ਇੱਕ, ਕਹਿ ਸਕਦੇ ਆ ਆਲ ਵਰਲਡ ਚੈਲੰਜ ਕਰ ਰੱਖਿਆ ਹੈਗਾ, ਤੇ ਤੁਹਾਨੂੰ ਦੱਸਦੇ ਆ ਵੀ ਕੀ ਕੀ ਸਕੀਮ।
ਲੈ ਵੀ ਸਰਪੰਚ, ਦੱਸ ਫਿਰ ਕੀ ਆਪਣੀ ਚੱਲੀ ਜਾਂਦੀ ਹੈ?
ਆਫਰ ਬਈ ਵੈਸੇ ਤਾਂ ਅੱਜ ਖਤਮ ਸੀਗਾ, ਪਰ ਲੋਹੜੀ ਤੱਕ ਹੋਰ ਵਧਾਤਾ ਆਫਰ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ, ਫੋਨ ਤੇ ਫੋਨ ਆ ਰਹੇ ਨੇ। ਪਰ ਬਾਈ ਬਣ ਦੇ ਫੋਨ ਨਾ ਕਰੋ, ਜਾਂ ਤਾਂ ਮੈਸੇਜ ਕਰ ਲਓ ਤੁਸੀਂ, ਜਿਹੜਾ ਤੁਹਾਡੇ ਕੋਲ ਇੰਸਟਾ ਦਾ ਨੰਬਰ ਦਿੱਤਾ ਹੋਇਆ ਇੱਥੇ, ਜਾਂ ਉਹਦੇ ਤੇ ਮੈਸੇਜ ਕਰ ਲਓ। ਤੁਹਾਨੂੰ ਸਾਰਾ ਅਸੀਂ ਰਾਤ ਨੂੰ ਬਹਿ ਕੇ ਕਾਲ ਕਰਦੇ ਆ ਤੇ ਵਿਚਾਰ ਬਣਾਉਂਦੇ ਆ। ਮਾਡਲ ਦਿਖਾ ਦੇ ਕਰਾਂ ਸਕੂਟਰੀ ਦਾ।
ਲੈ ਬਈ, ਇੱਕ ਆਫਰ ਹੋਰ ਦਿੰਦੇ ਆਗੇ।
ਨੇਗੀਆਂ, ਤੇ ਉਹਦੀ ਸਾਰੀ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਆ। ਬਾਈ ਉਹਨਾਂ ਨਾਲ ਕਰਦੇ ਆ ਆਪਾਂ ਗੱਲ। ਤੇ ਲਓ ਬਾਈ, ਹੁਣਾਂ ਦੇ ਕੋਲ ਆਪਾਂ ਪਹੁੰਚ ਚੁੱਕੇ ਆਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਬਾਈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਆਜੋ, ਬਾਹਰ ਹੀ ਚੱਲਦੇ ਆਪਾਂ ਸਕੂਟਰੀਆਂ ਦੇ ਕੋਲ ਹੀ। ਤੇ ਹਾਂਜੀ ਬਾਈ ਜੀ, ਇਹ ਆਪਣਾ ਕੀ ਸਿਸਟਮ ਕਰ ਰੱਖਿਆ ਤੁਸੀਂ ਫਿਰ?
ਬਾਈ ਸਿਸਟਮ ਲੋਹੜੀ ਤੱਕ ਵੈਸੇ ਤਾਂ ਆਫਰ ਸੀਗਾ, ਪਰ ਮਾਲ ਆ ਜਿਹੜਾ ਉਹ ਅਸੀਂ ਸਾਰਾ ਦੇ ਚੁੱਕੇ ਆ।
ਹਾਂ ਹਾਂ
ਹੁਣ ਤੁਹਾਨੂੰ ਜਿਹੜੀਆਂ ਮਿਲ ਸਕਦੀਆਂ ਨੇ ਉਹ ਇੱਕ ਲੱਖ ਦੀਆਂ, ਇੱਕ ਲੱਖ ਦਸ ਹਜ਼ਾਰ ਦੀਆਂ ਤਿੰਨ ਦਵਾਂਗੇ।
ਹਾਂ
ਜਿਹੜਾ ਮਾਡਲ ਆ ਉਹ ਤੁਹਾਨੂੰ ਦਿਖਾਉਣੇ, ਉਹਦੀ ਡਿਟੇਲ ਦਿਖਾਉਣੇ ਆ ਸਾਰੀ। ਪਹਿਲਾਂ ਆ ਵਿੱਚ ਆ, ਇਹ ਲੱਖ ਦੀਆਂ ਤਿੰਨ ਸੀ,
ਹਾਂ ਹਾਂ।
ਲੱਖ ਦੀਆਂ ਤਿੰਨ ਸੀ ਪਹਿਲਾਂ ਇਹ ਆ ਜਿਹੜਾ ਸਿੰਗਲ ਲਾਈਟ ਸੀ, ਪਰ ਜਿਹੜਾ ਹੁਣ ਵਾਲਾ ਮਾਡਲ ਆ ਇੱਕ ਲੱਖ ਦਸ ਹਜ਼ਾਰ ਦੀਆਂ ਤਿੰਨ ਦਵਾਂਗੇ ਤੁਹਾਨੂੰ। ਸਕੂਟਰੀ ਦੀ ਡਿਟੇਲ ਸਾਰੀ ਦਿੰਨੇ ਆ, ਆ ਜਾ ਕੇ ਆਹ ਦਿਖਾ ਦੇ ਮਾਡਲ।
ਅੱਛਾ ਬਈ, ਇਹ ਮਾਡਲਾਂ 'ਚ ਕੋਈ ਫਰਕ ਹੈਗਾ?
ਫਰਕ ਬਾਈ ਇਹਦੇ 'ਚ ਕੋਈ ਨਹੀਂ, ਇਹਦੇ 'ਚ ਇੱਕ ਤਾਂ ਥੋੜਾ ਜਿਹਾ ਮੋਟਰ ਹੈ ਜਿਹੜੀ ਉਹ ਹੈਵੀ ਕੁਆਲਿਟੀ ਦੀ ਹੈ, ਇੱਕ ਜਿਹੜੀ ਲਾਈਟ ਆ ਉਹ ਡਬਲ ਆ, ਹਨਾ, ਤਾਂ
ਅੱਛਾ ਬਾਈ, ਹੋਰ ਮਤਲਬ ਕਿ ਇਹ ਰੰਗ ਸਾਰੇ ਹੀ ਮਿਲ ਜਾਣਗੇ ਬਾਈ ਫਿਰ ਇੱਥੇ?
ਰੰਗ ਬਾਈ ਪੱਕਾ ਆਉਣ ਦਾ ਵੈਸੇ ਕਾਲੇ ਜਿਹੜਾ ਰੰਗ ਆ ਉਹ ਬਹੁਤ ਡਿਮਾਂਡ 'ਚ ਰਿਹਾ, ਕਾਲਾ, ਸਿਲਵਰ ਤੇ ਚਿੱਟਾ। ਇਹਦੇ ਵਿੱਚ ਤੁਹਾਡੇ ਕੋਲੇ ਆਪਸ਼ਨ ਦੇ ਦਾਂਗੇ। ਪਹਿਲਾਂ ਜਿਹੜੀ ਬੁਕਿੰਗ ਕਰਵਾਉਣੀ ਆ ਤੁਸੀਂ ਨੰਬਰ ਦਿੱਤਾ ਹੋਇਆ ਉੱਤੇ, ਉਹਦੇ ਤੇ ਕਾਲ ਕਰ ਲਿਓ ਜਾਂ ਟੀਮ Sidhu Sarpanch ਤੇ ਮੈਸੇਜ ਕਰ ਲਿਓ ਇਨਬਾਕਸ ਦੇ ਉੱਤੇ, ਤੇ ਉੱਥੇ ਜਾ ਕੇ ਆਪਦਾ ਇਨਫੋਰਮੇਸ਼ਨ ਸਾਰੀ ਲੈ ਲਿਓ। ਪਹਿਲਾਂ ਬੁੱਕ ਕਰਾ ਲਿਓ, ਬੁਕਿੰਗ ਤੋਂ ਚਾਰ ਪੰਜ ਦਿਨਾਂ ਬਾਅਦ ਤੁਹਾਨੂੰ ਸਕੂਟਰੀ ਦੇ ਦਾਂਗੇ।
ਤੇ ਬਾਈ ਇੱਕ ਆਹ ਮੈਨੂੰ ਲੱਗਦਾ ਹੋਰ ਨਵੀਆਂ ਜਿਹੀਆਂ ਚੀਜ਼ਾਂ ਨੇ ਯਾਰ, ਇਹ ਘੈਂਟ ਜਿਹੀ ਚੀਜ਼ਾਂ ਨੇ, ਇਹ ਕੀ ਹੈ ਬਾਈ ਫਿਰ ਇਹ?
ਇਹ ਹਾਂ, ਇਹ ਵੀ ਬਈ ਮਾਡਲ ਕਈ ਜਿਹੜੇ ਕਹਿੰਦੇ ਨੇ ਸਕੂਟਰ ਦੇ ਸ਼ੌਕੀਨ ਨੇ, ਵੈਸਪਾ ਸ਼ੇਪ ਦਾ ਇਹ ਸਕੂਟਰ ਆ ਗਿਆ। ਇਹ ਤੁਹਾਨੂੰ ਦੇ ਦਾਂਗੇ ਜੀ ਬਵੰਜਾ ਹਜ਼ਾਰ ਚ, ਇਹਦੀ ਸਾਲ ਦੀ ਗਾਰੰਟੀ ਹੈ ਸਾਰੇ ਕਾਹੇ ਦੀ, ਮੋਟਰ, ਚਾਰਜਰ, ਕੰਟਰੋਲਰ, ਡਿਸਕ ਬ੍ਰੇਕਾਂ ਦੋਨੇ। ਇਹ ਵੀ ਬਹੁਤ ਸੋਹਣੀ ਪੀਸ ਆ, ਬਹੁਤ ਜ਼ਿਆਦਾ ਵਿਕਦਾ ਇਹ ਵੀ।
ਬਾਈ ਫਿਰ ਇਹਦੇ 'ਚ ਰੰਗ ਕਿਹੜੇ ਕਿਹੜੇ ਨੇ ਆਪਣੇ ਕੋਲੇ
ਰੰਗ ਬਈ ਇਹਦੇ ਚ ਚਿੱਟਾ, ਕਾਲਾ, ਲਾਲ, ਜਿਹੜਾ ਮਰਜ਼ੀ ਲੈ ਲਓ।
ਬਾਈ? ਠੀਕ ਹੈ। ਤੇ ਬਾਈ
ਬਾਕੀ ਆ ਮਕੈਨਿਕ ਨੇ ਆਪਣੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹਨਾ। ਕਿੰਨੀਆਂ ਸਕੂਟਰੀਆਂ ਹੁਣ ਆਪਾਂ ਤਿਆਰ ਕਰਤੀਆਂ ਜਿਹੜੀਆਂ ਦੇਤੀਆਂ ਸੱਤ ਸੱਤ ਅੱਠ ਦਿਨਾਂ ਦੇ ਵਿੱਚ।
ਬਾਈ ਹੋ ਗਈ ਉਹ ਤਿੰਨ ਸੌ ਤੋਂ ਪਲੱਸ ਹੋ ਗਈ ਹੋਊਗੀ।
ਤਿੰਨ ਸੌ ਪਲੱਸ ਜਿਹੜੀਆਂ ਸੱਤ ਅੱਠ ਦਿਨਾਂ ਦੇ ਵਿੱਚ ਅਸੀਂ ਤਿਆਰ ਕਰਤੀਆਂ ਇਹਨਾਂ ਦੋਨਾਂ ਬੰਦਿਆਂ ਨੇ, ਇੱਕ ਮੁੰਡਾ ਹੋਰ ਆ, ਤੇ ਦਿਨ ਰਾਤ ਇੱਥੇ ਰਹਿੰਦੇ ਵੀ ਰਹੇ ਨੇ। ਅਸੀਂ ਇਹਨਾਂ ਦੇ ਵੀ ਬਹੁਤ ਧੰਨਵਾਦੀ ਆ, ਸ਼ੁਕਰਗੁਜ਼ਾਰ ਆ। ਤੇ
ਤੇ ਬਾਈ ਇੱਕ ਗੱਲ ਹੋਰ ਬਾਈ, ਇਹ ਐਡ ਮਤਲਬ ਕਦੋਂ ਤੱਕ ਚੱਲੂਗੀ? ਵੀ ਤੁਸੀਂ ਕੀ ਸੋਚ ਕੇ ਲਾਈ ਹੈ ਵੀ ਕਿੰਨੋਂ ਕਦੋਂ ਤੱਕ ਰੱਖ ਸਕਦੇ ਹੋ, ਰਾ- ਰੋਕ ਸਕਦੇ ਹੋ ਜਾਂ ਲੰਮੀ ਖਿੱਚੋਗੇ ਇਸ ਐਡ ਨੂੰ?
ਐਡ ਬਈ ਡਿਮਾਂਡ ਬਹੁਤ ਆ, ਪਰ ਕੰਪਨੀ ਦੇ ਮਾਲ ਦੇ ਅਕੋਰਡਿੰਗ ਆ, ਜਿਵੇਂ ਜਿਵੇਂ ਕੰਪਨੀ ਮਾਲ ਦੇਈ ਜਾਊਗੀ ਉਵੇਂ ਉਵੇਂ ਅਸੀਂ ਵਧਾਈ ਚੱਲਾਂਗੇ ਕੰਮ।
ਚਲੋ ਠੀਕ ਹੈ ਬਾਈ, ਧੰਨਵਾਦ ਬਾਈ। ਤੇ ਬਾਈ ਫਿਰ ਵਿਜ਼ਿਟ ਕਰਿਓ ਤੇ ਲੋਕੇਸ਼ਨ ਬਾਈ ਤੁਹਾਨੂੰ ਦੱਸ ਦਿੰਦੇ ਆ, ਤੇ ਬਾਈ ਫਿਰ ਕਰਿਓ ਵਿਜ਼ਿਟ ਇੱਥੇ ਪ੍ਰੀਤ ਮੋਟਰ।
ਲੋਕੇਸ਼ਨ ਦਾ।
ਇਹ ਹੈਗੀ ਹੈ ਬਾਈ, ਆਹ ਨਾਲ ਹੈਗਾ ਆਰ ਕੇ ਵਾਲਾ ਤੇ ਸਾਹਮਣੇ ਅਨਾਜ ਮੰਡੀ ਬੁਢਲਾਡੇ ਦੀ। ਤੇ ਇੱਧਰ ਨੂੰ ਜਦੋਂ ਚਲੇ ਜਾਂਦੇ ਆ ਬਾਈ, ਇਹ ਬੋਹਾ ਰੋ- ਅਹ ਭਿੱਖੀ ਰੋਡ ਆ ਗਿਆ, ਇੱਧਰ ਬਾਈ ਬੋਹਾ ਰੋਡ ਆ ਗਿਆ, ਤੇ ਬਿਲਕੁਲ ਅਨਾਜ ਮੰਡੀ ਦੇ ਸਾਹਮਣੇ ਆਰ ਕੇ ਸਟਿੱਕਰ ਵਾਲਿਆਂ ਦੇ ਨਾਲ ਬਾਈ ਇੱਥੇ ਆ। ਤੇ ਆਓ ਬਾਈ ਕਰੋ ਵਿਜ਼ਿਟ। ਧੰਨਵਾਦ ਬਾਈ।